ਆ ਜੋ ਰੇਤਾਂ ਮਿੱਟੀ ਲੋਕਾਂ ਦੇ ਖੇਤਾਂ ਦੇ ਵਿੱਚ ਆ ਪਹੁੰਚ ਗਈ ਜਮ ਗਈ ਉਹਦੇ ਨਾਲ ਮੈਂ ਸਮਝਦਾ ਕਿ ਫਸਲਾਂ ਦਾ ਨੁਕਸਾਨ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਹੋਇਆ ਹੈ ਔਰ ਇਸ ਨੂੰ ਕਵਰ ਕਰਨ ਦੇ ਲਈ ਆ ਨੀਚੋਂ ਫੀਡਬੈਕ ਆ ਰਿਹਾ ਸੀਗਾ ਕਿ ਉਹਨਾਂ ਚੱਕਣ ਦੀ ਇਜਾਜ਼ਤ ਹੈ ਜਿਹੜੀ ਉਹ ਕਿਸਾਨ ਵੀਰਾਂ ਨੂੰ ਜਿਹੜੀ ਉਹ ਦਿੱਤੀ ਜਾਵੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਨਾ ਕਿ ਜਿੱਥੇ ਇਹ ਫੀਡਬੈਕ ਲੋਕਾਂ ਕੋਲੋਂ ਤੇ ਪਾਰਟੀ ਵੱਲੋਂ ਆਇਆ ਸੀਗਾ ਸਾਡੇ ਕੋਲੇ ਉੱਥੇ ਹੀ ਮਾਣਯੋਗ ਮੁੱਖ ਮੰਤਰੀ ਭਗਵੰਤਪਾਲ ਜੀ ਕੱਲ ਅਸੀਂ ਉਹਨਾਂ ਨੂੰ ਮਿਲੇ ਸੀਗੇ ਉਹ ਵੀ ਇਸ ਤਕਲੀਫ ਤੋਂ ਇਸ ਦਿੱਕਤ ਤੋਂ ਜਾਣੂ ਨੇ ਔਰ ਬੜੀ ਜਲਦੀ ਹੀ ਜਦੋਂ ਹਸਪੀਟਲ ਤੋਂ ਬਾਹਰ ਆਉਂਦੇ ਨੇ ਉਹ ਇਲਾਜ ਤੋਂ ਬਾਅਦ ਬੜੀ ਜਲਦੀ ਹੀ ਪੰਜਾਬ ਸਰਕਾਰ ਇਹ ਵੀ ਵਾਰੀ ਫੈਸਲਾ ਲੈਣ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਜੋ ਨੁਕਸਾਨ ਹੋ ਗਿਆ ਉਹਦੀ ਤਾਂ ਪਰਪਾਈ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਹੀ ਉਹ ਤਾਂ ਕਰਾਂਗੇ ਹੀ ਕਰਾਂਗੇ ਪਰ ਇਹ ਕੰਮ ਕਿ ਮਿੱਟੀ ਚੱਕਣ ਦਾ ਰੇਤਾ ਚੱਕਣ ਦਾ ਖੇਤਾਂ ਦੇ ਵਿੱਚੋਂ ਤਾਂ ਕਿ ਅਗਲੀ ਫਸਲ ਵਾਸਤੇ ਆਪਾਂ ਖੇਤਾਂ ਨੂੰ ਜਲਦੀ ਤਿਆਰ ਕਰ ਸਕਣ ਕਿਸਾਨ ਵੀਰਾਂ ਇਹਦੇ ਬਾਰੇ ਵੀ ਇੱਕ ਇੱਕ ਪੋਜ਼ਿਟਿਵ ਫੈਸਲਾ ਜਿਹੜਾ ਉਹ ਸਰਕਾਰ ਮੈਂ ਸਮਝਦਾ ਕਿ ਲੈਣ ਜਾ ਰਹੀ ਸਾਥੀਓ ਸਤਿ ਸ਼੍ਰੀ ਅਕਾਲ ਨਮਸਕਾਰ ਸਾਥੀਓ ਇਹਦੇ ਚ ਕੋਈ ਦੋਰਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਪਿਛਲੇ 15 ਦਿਨਾਂ ਦੇ ਵਿੱਚ ਭਾਰੀ ਮੀਂਹ ਆ ਨੇ ਔਰ ਹੜ੍ਹਾਂ ਨੇ ਪੰਜਾਬ ਦੇ ਤਕਰੀਬਨ 8-9 ਜ਼ਿਲ੍ਹਿਆਂ ਦੇ ਵਿੱਚ ਤਬਾਹੀ ਮਚਾਈ ਹੈ ਉਹ ਮੈਂ ਸਮਝਦਾ ਕਿ ਬਹੁਤ ਲੰਮੇ ਸਮੇਂ ਬਾਅਦ 88 ਦੇ ਵਿੱਚ ਵੀ ਸ਼ਾਇਦ ਇਹਨੇ ਹੜ ਔਰ ਇਹਨੇ ਮੀਂਹ ਪੈ ਨਹੀਂ ਸੀ ਕਿ ਜਿੰਨੇ ਇਸਵਰ ਪੈ ਨਹੀਂ ਜਿੱਦੀ ਵਜ੍ਹਾ ਕਰਕੇ ਕਈ ਜ਼ਿਲ੍ਹਿਆਂ ਦੇ ਵਿੱਚ ਨੁਕਸਾਨ ਹੈ ਜਿਹੜਾ ਉਹ ਹੋਇਆ ਪਿਛਲੇ 15 ਦਿਨਾਂ ਤੋਂ ਹੀ ਸਰਕਾਰ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਰੇ ਮੰਤਰੀ ਐਮ ਐਲ ਏ ਸਾਡੇ ਪਾਰਟੀ ਦੇ ਅਫਸਰ ਵਰਕਰ ਆਮ ਲੋਕ ਪਬਲਿਕ ਜਥੇਬੰਦੀਆਂ ਔਰ ਖਾਸੋਤੇ ਪ੍ਰਸ਼ਾਸਨ ਉਹਨਾਂ ਨੇ ਬੜੀ ਹਿੰਮਤ ਕੀਤੀ ਤੇ ਮੈਂ ਸਮਝਦਾ ਕਿ ਅ ਕਿਸੇ ਨੇ ਕੋਈ ਕਸਰ ਨਹੀਂ ਛੱਡੀ ਹੈਗੀ ਇਹਦੇ ਵਿੱਚ ਆਪਦਾ ਯੋਗਪਾਣ ਦੇ ਵਿੱਚ ਜਿਹਦੀ ਵਜ੍ਹਾ ਕਰਕੇ ਮੈਂ ਮੈਂ ਮੰਨਦਾ ਕਿ ਕਾਫੀ ਵੱਡੇ ਹੋਰ ਵੱਡੇ ਨੁਕਸਾਨ ਹੁਣ ਬਚਤ ਵੀ ਰਹੀ ਹੈ ਹੁਣ ਕਿਉਂਕਿ ਪਿਛਲੇ 15 ਦਿਨਾਂ ਤੋਂ ਸਾਰੇ ਸਾਥੀ ਸਾਡੇ ਪਾਰਟੀ ਦੇ ਵਰਕਰ ਵੀ ਫੀਲਡ ਦੇ ਵਿੱਚ ਘੁੰਮ ਰਹੇ ਸੀਗੇ ਤੇ ਸਾਰਿਆਂ ਕੋਲੋਂ ਜੋ ਆਮ ਲੋਕਾਂ ਕੋਲੋਂ ਜੋ ਫੀਡਬੈਕ ਆ ਰਹੀ ਹੈ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਜੋ ਰੇਤਾ ਮਿੱਟੀ ਲੋਕਾਂ ਦੇ ਖੇਤਾਂ ਦੇ ਵਿੱਚ ਆ ਪਹੁੰਚ ਗਈ ਜਮ ਗਈ ਉਹਦੋਂ ਮੈਂ ਸਮਝਦਾ ਕਿ ਫਸਲਾਂ ਦਾ ਨੁਕਸਾਨ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਹੋਇਆ ਔਰ ਇਸ ਨੂੰ ਕਵਰ ਕਰਨ ਦੇ ਲਈ ਆ ਨੀਚੋਂ ਫੀਡਬੈਕ ਆ ਰਿਹਾ ਸੀਗਾ ਕਿ ਉਹਨੂੰ ਚੱਕਣ ਦੀ ਇਜਾਜ਼ਤ ਜਿਹੜੀ ਉਹ ਕਿਸਾਨ ਵੀਰਾਂ ਨੂੰ ਜਿਹੜੀ ਉਹ ਦਿੱਤੀ ਜਾਵੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਇਹ ਫੀਡਬੈਕ ਲੋਕਾਂ ਕੋਲੋਂ ਤੇ ਪਾਰਟੀ ਵੱਲੋਂ ਆਇਆ ਸੀਗਾ ਸਾਡੇ ਕੋਲੇ ਉੱਥੇ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਪਾਣ ਜੀ ਕੱਲ੍ਹ ਅਸੀਂ ਉਹਨਾਂ ਨੂੰ ਮਿਲੇ ਸੀਗੇ ਉਹ ਵੀ ਇਸ ਤਕਲੀਫ ਤੋਂ ਇਸ ਦਿੱਕਤ ਤੋਂ ਜਾਣੂ ਨੇ ਔਰ ਬੜੀ ਜਲਦੀ ਹੀ ਜਦੋਂ ਹਸਪੀਟਲ ਤੋਂ ਬਾਹਰ ਆਉਂਦੇ ਨੇ ਉਹ ਇਲਾਜ ਤੋਂ ਬਾਅਦ ਬੜੀ ਜਲਦੀ ਹੀ ਪੰਜਾਬ ਸਰਕਾਰ ਇਹ ਵੀ ਵਾਰੀ ਫੈਸਲਾ ਲੈਣ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਜੋ ਨੁਕਸਾਨ ਹੋ ਗਿਆ ਉਹਦੀ ਤਾਂ ਪਰਪਾਈ ਕਰਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੀ ਉਹ ਤਾਂ ਕਰਾਂਗੇ ਹੀ ਕਰਾਂਗੇ ਪਰ ਇਹ ਕੰਮ ਕਿ ਮਿੱਟੀ ਚੱਕਣ ਦਾ ਰੇਤਾ ਚੱਕਣ ਦਾ ਖੇਤਾਂ ਦੇ ਵਿੱਚੋਂ ਤਾਂ ਕਿ ਅਗਲੀ ਫਸਲ ਵਾਸਤੇ ਆਪਾਂ ਖੇਤਾਂ ਨੂੰ ਜਲਦੀ ਤਿਆਰ ਕਰ ਸਕਣ ਕਿਸਾਨ ਵੀਰ ਇਹਦੇ ਬਾਰੇ ਵੀ ਇੱਕ ਇੱਕ ਪੋਜ਼ਿਟਿਵ ਫੈਸਲਾ ਜਿਹੜਾ ਉਹ ਸਰਕਾਰ ਮੈਂ ਸਮਝਦਾ ਕਿ ਲੈਣ ਜਾ ਰਹੀ ਹਾਂ